ਨਮਸਕਾਰ ਦੋਸਤੋ, ਮੈਂ CHAND SAVERA GABBA NEWS KOTKAPURA PUNJAB। ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਦੇ ਨਜ਼ਦੀਕ ਜੋ ਖੱਡੇ ਬਣੇ ਹੋਏ ਆ ਔਰ ਇੱਥੇ ਪਾਣੀ ਕਾਫੀ ਭਰਿਆ ਹੋਇਆ ਹੈ। ਕਿਲ੍ਹਾ ਰੋਡ ਦੇ ਉੱਤੇ ਪਾਣੀ ਭਰਿਆ ਹੋਇਆ, ਦੁਕਾਨਾਂ ਦੇ ਅੱਗੇ ਪਾਣੀ ਭਰਿਆ ਹੋਇਆ, ਜਿੱਥੋਂ ਕਿ ਦੁਕਾਨਦਾਰ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਆ ਔਰ ਕੋਈ ਵੀ ਗਾਹਕ ਜਿਹੜਾ ਇਹਨਾਂ ਦੁਕਾਨਾਂ ਦੇ ਅੰਦਰ ਵੜਨ ਨੂੰ ਤਿਆਰ ਨਹੀਂ, ਕਿਉਂਕਿ ਪਾਣੀ ਦੇ ਵਿੱਚ ਦੀ ਲੰਘ ਕੇ ਜਾਣਾ ਇਹਨਾਂ ਲਈ ਮੁਸ਼ਕਲ ਹੋਇਆ ਪਿਆ। ਦੁਕਾਨਦਾਰ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਦੁਕਾਨਾਂ ਤੇ ਆਉਂਦੇ ਆ, ਪਰ ਉਹਨਾਂ ਨੂੰ ਸ਼ਾਮ ਨੂੰ ਮਾਯੂਸ ਹੋ ਕੇ ਘਰ ਨੂੰ ਵਾਪਸ ਜਾਣਾ ਪੈਂਦਾ। ਇੱਥੇ ਪਾਣੀ ਕਢਾਉਣ ਵਾਸਤੇ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਸੁਤੰਤਰ ਜੋਸ਼ੀ ਜੀ ਜੋ ਸੜਕ ਦੇ ਖੱਡੇ ਵੀ ਭਰ ਰਹੇ ਹਨ ਔਰ ਇੱਥੋਂ ਦੀ ਪਾਣੀ ਦਾ ਨਿਕਾਸੀ ਦਾ ਇੰਤਜ਼ਾਮ ਵੀ ਕਰ ਰਹੇ ਹਨ, ਪਰ ਉਹ ਵੀ ਕੀ ਕਰ ਸਕਦੇ ਆ ਕਿ ਮੌਸਮ ਖਰਾਬ ਹੈ, ਥੋੜ੍ਹੀ ਥੋੜ੍ਹੀ ਦੇਰ ਬਾਅਦ ਬਰਸਾਤ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਪਾਣੀ ਜਿਹੜਾ ਦੁਬਾਰਾ ਭਰ ਜਾਂਦਾ, ਜਿੰਨਾ ਪਾਣੀ ਕੱਢਦੇ ਆ ਉਨਾ ਫਿਰ ਭਰ ਜਾਂਦਾ। ਗੱਲ ਕਰਾਂਗੇ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਸੁਤੰਤਰ ਜੋਸ਼ੀ ਨਾਲ, ਆਓ ਗੱਲ ਕਰਦੇ ਹਾਂ। ਹਾਂਜੀ ਜੋਸ਼ੀ ਸਾਹਿਬ, ਜੋ ਅੱਜ ਬੱਸ ਸਟੈਂਡ ਦੇ ਉੱਤੇ ਪਾਣੀ ਦੀ ਨਿਕਾਸੀ ਬਾਰੇ ਤੁਸੀਂ ਇੱਥੇ ਖੜ੍ਹੇ ਆ ਔਰ ਜੋ ਸੜਕ ਟੁੱਟੀ ਹੋਈ ਹੈ ਉਹਦੇ ਤੇ ਵੀ ਮਲਬਾ ਪਾ ਰਹੇ ਆ, ਕੀ ਕਹਿਣਾ ਚਾਹੋਗੇ? ਕਿੰਨੇ ਟਾਈਮ ਦੇ ਵਿੱਚ ਇਹ ਤਿਆਰ ਹੋ ਜਾਏਗਾ ਕੰਮ ਸਾਰਾ?
ਇਹ ਨਾ ਕੱਲ ਮੈਨੂੰ ਕੁਦਰਤੀ ਆਪਣੇ ਦੂਜੇ ਕੌਂਸਲਰ ਨੇ ਕੋਰਟ 'ਚ ਪਾਤਾ, ਆਪਣੇ ਮੇਰੇ ਉਲਟ ਪਾਇਆ ਸੀਗਾ ਵੀ ਇਹਨੂੰ ਲਾਇਆ ਜਾ। ਮੈਂ ਚੰਡੀਗੜ੍ਹ ਗਿਆ ਸੀ, ਉੱਥੋਂ ਆਇਆ ਰਾਤ ਨੂੰ ਮੈਂ ਵੀਡੀਓ ਵੇਖਦਾ ਸੀਗਾ, ਬਹੁਤ ਲੋਕੀ ਮਿੰਟ ਮਿੰਟ ਬਾਅਦ ਡਿੱਗ ਰਹੇ ਸੀ। ਅੱਜ ਮੇਰੇ ਸਾਹਮਣੇ ਵੀ ਡਿੱਗੇ। ਮੈਂ ਤੜਕੇ ਨੌ ਵਜੇ ਆ ਕੇ ਸਾਰਾ ਆਪਣੇ ਟਰੈਕਟਰ, ਟਰਾਲੀ, ਸ਼ੱਕਰ, ਮਸ਼ੀਨਾਂ ਸਾਰੇ ਵਾਲੇ ਨੌ ਵਜੇ ਕਹਿਦਾ ਸੀ ਵੀ ਤਿਆਰ ਰਹੋ। ਉਦੋਂ ਮੁੜ ਕੇ ਜਦੋਂ ਮੈਂ ਐਸਟੀਪੀ ਪਲਾਟ ਤੇ ਗਿਆ, ਉੱਥੇ ਬੁਰਾ ਹਾਲ, ਮੋਟਰਾਂ ਬੰਦ ਪਈਆਂ ਸੀਗੀਆਂ, ਨਾ ਮੋਟਰਾਂ ਸਾਫ਼ ਕੀਤੀਆਂ ਸੀ, ਉਹਨਾਂ 'ਚ ਪਾਣੀ। ਅਖੀਰ ਹੁਣ ਸਾਢੇ ਗਿਆਰਾਂ ਵਜੇ ਅਖੀਰ ਮੋਟਰ ਸਾਫ਼ ਹੋ ਕੇ ਹੁਣ ਬਾਰਾਂ ਵਜੇ ਚੱਲੀ ਆ। ਬਾਰਾਂ ਤੋਂ ਬਾਰਾਂ ਤੋਂ ਲੈ ਕੇ ਹੁਣ ਹਾਲਾਤ ਕਿੰਨੇ, ਇੱਕ ਵੱਜ ਗਿਆ ਨਾ, ਸਵਾ ਘੰਟੇ ਦਾ ਹਾਲਾਤ ਤੁਸੀਂ ਵੇਖ ਲਓ, ਉਹ ਪਾਣੀ ਦੇ ਨਿਸ਼ਾਨ ਵੇਖ ਲਓ। ਇੱਧਰ ਆ ਬੱਸ ਸਟੈਂਡ ਵਾਲਿਆਂ ਤੋਂ ਪੁੱਛ ਲਓ ਦੁਕਾਨਾਂ ਤੋਂ ਵੀ ਕਿੰਨਾ ਕਿੰਨਾ ਪਾਣੀ ਸੀ ਇੱਥੇ। ਬੁਰਾ ਹਾਲ ਸੀਗਾ, ਖੜੇ ਖੜੇ ਬੰਦੇ ਡਿੱਗਦੇ ਸੀ, ਤੁਰੇ ਜਾਂਦੇ, ਵਿਕਣਾ ਤਾਂ ਡਿੱਗਣਾ ਡਿੱਗਣਾ। ਹੁਣ ਇਹ ਸਾਰਾ ਆਹ ਢੱਕਣ ਜਿਹੜੇ ਸਾਰੇ ਕਿਸੇ ਦੇ ਢੱਕਣ ਹੈ ਨਹੀਂਗਾ। ਕੋਈ ਵੀ ਬੱਚਾ, ਕੋਈ ਮੋਟਰਸਾਈਕਲ ਵਾਲਾ ਵੀਰ ਪਾਣੀ ਦੇ ਅੰਦਰ ਉਹਦੇ ਵਿੱਚ ਵੱਜ ਕੇ ਉਹਦਾ ਨੁਕਸਾਨ ਹੋ ਸਕਦਾ ਸਰੀਰ ਪੱਖੋਂ। ਬਾਕੀ ਇਹ ਬੱਸਾਂ ਨਹੀਂ ਜਾਂਦੀਆਂ ਸੀ, ਪਹਿਲਾਂ ਬੱਸਾਂ ਵੀ ਬਾਹਰੋਂ ਸਵਾਰੀਆਂ ਆਉਂਦੀਆਂ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ। ਜਿਸ ਕਰਕੇ ਹੁਣ ਅਸੀਂ ਇਹ ਦੋ ਚਾਰ ਘੰਟਿਆਂ 'ਚ ਇਹ ਇੱਧਰਲਾ ਪਾਣੀ ਵੀ ਕਲੀਅਰ ਕਰਕੇ ਆਹ ਸਾਰੇ ਖੱਡੇ ਭਰਾਂਗੇ।
ਹੁਣ ਇਹ ਨਵੇਂ ਢੱਕਣ ਲਿਆ ਕੇ ਕਰਾਂਗੇ।
ਤੇ ਹੋਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਕਿਸੇ ਵੀਰ ਭਰਾ ਨੂੰ
ਦੇਖੋ, ਜੇ ਕੋਈ ਮੰਨ ਲਓ ਆ ਕੇ ਇਹ 'ਚ ਡਿੱਗਦਾ, ਕੀ ਹਾਲ ਹੋ ਜਾਊਗਾ ਉਹਦਾ ਬੰਦੇ ਦਾ?
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਬੁਰਾ ਹਾਲ
ਹੈਂ, ਮੋਟਰਸਾਈਕਲ ਕੋਈ ਬੱਚੇ ਆਸੇ ਪਾਸੇ ਬੱਸ ਸਟੈਂਡ ਦਾ ਏਰੀਆ ਸਾਰਾ ਪਾਣੀ ਨਾਲ ਭਰਿਆ ਪਿਆ ਸੀ।
ਕਿਸੇ ਖੱਡਾ ਹੋਵੇ, ਕੋਈ ਢੱਕਣ ਨਾ ਹੋਵੇ, ਮੇਰੇ ਪਰਸਨਲ ਕੰਟੈਕਟ ਜਾਂ ਤੁਹਾਡੇ ਤੇ ਕਮੈਂਟ ਪਾ ਦਿਓ ਤਾਂ ਕਿ ਸਾਨੂੰ ਇੱਕ ਵਾਰੀ ਇਤਲਾਹ ਮਿਲਣੀ ਚਾਹੀਦੀ ਆ।
ਜੇ ਸੁਤੰਤਰ ਜੋਸ਼ੀ ਇੱਥੇ ਆ ਕੇ ਨਾ ਇਹ ਲਾਉਂਦੇ, ਠੀਕ ਹੈ, ਇਹ ਪਾਣੀ ਨਹੀਂ ਨਿਕਲਣਾ ਸੀ।
ਉਦੋਂ ਮੁੜ ਕੇ ਕਰਾਉਣਾ ਸਾਰਾ ਸਾਡਾ ਸੁਪਰਵਾਈਜ਼ਰ ਆ ਮੁੰਡਾ, ਉੱਥੇ ਹੀ ਮੌਕੇ ਤੇ ਪਹੁੰਚੂਗਾ ਤੇ ਮੌਕੇ ਤੇ ਹੀ ਹੱਲ ਕਰੂਗਾ।
ਕੱਲ ਇਹਨਾਂ ਨੂੰ ਕੰਪਲੇਂਟ ਮਿਲੀ ਹੈ, ਚਲੋ ਆਏ ਤਾਂ ਹੈ। ਮਾਰਕੀਟ ਨੇ ਕਿਹਾ ਸੀ ਵੀ ਆ ਇੱਥੇ ਪਾਣੀ ਆ, ਕੋਈ ਇੱਕ ਜੋਸ਼ੀ ਸਾਹਿਬ, ਖੱਡੇ ਤਾਂ ਬਹੁਤ ਲੰਮੇ ਸਮੇਂ ਤੋਂ ਬਣੇ ਹੋਏ ਆ, ਤੁਹਾਨੂੰ ਹੁਣੇ ਹੀ ਯਾਦ ਆਇਆ ਖੱਡੇ ਭਰਾਉਣ ਦਾ, ਜਦੋਂ ਕਿ ਐਕਸੀਡੈਂਟ ਦਾ ਲੋਕ ਮਤਲਬ।
ਵਾਲਾ ਇੱਥੇ ਆਪਦਾ ਪਰਚੀਆਂ ਕੱਟਦਾ, ਇਹ ਗੱਲਾਂ ਸੁਣੀਆਂ ਇਹਨਾਂ ਨੇ, ਇਹ ਫੌਰਨ ਅੱਜ ਆਏ ਆ। ਇੱਧਰ ਵੀ ਪਾਣੀ ਭਰਿਆ, ਇੱਧਰ ਵੀ ਪਾਣੀ ਭਰਿਆ, ਠੀਕ ਆ, ਅੱਗੇ ਵੀ ਹੈ, ਪਿੱਛੇ ਵੀ, ਹਰ ਥਾਂ ਪਾਣੀ ਹੈ।
ਮੇਰੀ ਇੱਕ ਗੱਲ ਸੁਣੋ ਜੀ, ਮੀਂਹ ਬਹੁਤ ਤੇਜ਼ ਪਿਆ, ਮੀਂਹ ਚੋਂ ਖੱਡੇ ਸੀਗੇ, ਉਹ ਵੱਡੇ ਹੁੰਦੇ ਗਏ,
ਤਾਂ ਇਹ ਆਪਦੀ ਡਿਊਟੀ ਸਮਝ ਆਏ। ਹੋਰ ਵੀ ਐਮਸੀ ਆ, ਉਨੱਤੀ ਵਾਰਡਾਂ ਦੇ ਸਾਰੇ ਐਮਸੀ ਆਉਣ ਇੱਕ ਥਾਂ,
ਜੀ
ਪਾੜਦੇ ਰਹੇ। ਮੈਂ ਪਹਿਲਾਂ ਵੀ ਪੰਜ ਦਿਨ ਪਰਾ ਕੇ ਗਿਆ ਸੀ।
ਜਿੱਥੇ ਵੀ ਪ੍ਰੋਬਲਮ ਆਉਂਦੀ ਹੈ ਸਾਰੇ ਇਕੱਠੇ ਹੋ ਕੇ ਜਾਣ।
ਇਹ ਕੋਈ ਪੱਕਾ ਹੱਲ ਤਾਂ ਹੈ ਨਹੀਂ।
ਕੱਲਾ ਸੁਤੰਤਰ ਜੋਸ਼ੀ ਹੈ, ਕੱਲਾ ਐਮਸੀ ਸੁਤੰਤਰ ਨਹੀਂ ਹੈ, ਹੋਰ ਪ੍ਰਸ਼ਾਸਨ ਸਾਰਾ ਜੋ ਕਮੇਟੀ ਸਾਰੇ ਇਹਨਾਂ ਨੂੰ ਸਪੋਰਟ ਕਰਨ, ਤਾਂ ਪ੍ਰੋਪਰ ਜਿਹੜੀ ਆਪਣੇ ਕੋਟਕਪੂਰੇ ਦੀ ਦੁਰਦਸ਼ਾ ਹੋਈ ਵੀ ਨਾ, ਉਹਨੂੰ ਆਪਾਂ ਥੋੜਾ ਸੁਧਾਰਨ ਦੇ ਕਿਉਂ ਤਾਂ ਨਾ ਕਰੀਏ, ਉਹਨਾਂ ਦੀ ਲੱਤਾਂ ਨਾ ਖਿੱਚੀਏ।
ਹਜੇ ਵੀ ਮੈਂ ਤੁਹਾਨੂੰ ਕਹਿਦਾ ਵੀ ਪੱਕਾ ਹੱਲ ਹੈ। ਵੇਖੋ, ਟ੍ਰੈਫਿਕ ਚੱਲਣ ਲੱਗ ਪਿਆ। ਕੋਈ ਜਿਹੜਾ ਬਾਹਰੋਂ ਵਹੀਕਲ ਲੈ ਕੇ ਆਉਂਦਾ ਸੀ, ਉਹਨੂੰ ਨਹੀਂ ਪਤਾ ਸੀ ਵਹੀਕਲ ਵੱਜਦਾ ਹੀ ਵਹੀਕਲ ਦਾ, ਚਲੋ ਪੈਸਿਆਂ ਦਾ ਨੁਕਸਾਨ ਤਾਂ ਵਹੀਕਲ ਦਾ ਹੁੰਦਾ ਸੀਗਾ। ਜਿਹੜੇ ਇੱਥੇ ਮੋਟਰਸਾਈਕਲਾਂ ਦੇ ਭਿੱਜੇ ਸੀ, ਆ ਮੇਰੇ ਆ ਬੱਸ ਭਰਾ ਤੁਸੀਂ ਖੜੇ ਹੋਣਾ, ਕੱਲ ਕਿੰਨੇ ਵਹੀਕਲ ਭਿੱਜੇ ਇਹਨਾਂ ਦਾ?
ਇਹ ਕੰਮ ਇਹ ਜਿਹੜੀ ਹੜ੍ਹ ਹੜ੍ਹ ਆਏ ਹੋਏ ਨਾ, ਦੇਖੋ ਆਪਣੇ ਵੀ ਹੜ੍ਹ ਵਰਗੇ ਹੋਣਾ ਚਾਹੀਦਾ ਤੇ ਸਾਰਿਆਂ ਦੀ ਨਾ ਰਲ ਮਿਲ ਕੇ ਹੈਲਪ ਕਰਨੀ ਚਾਹੀਦੀ ਹੈ।
ਬੱਸਾਂ ਬੱਸਾਂ ਵਾਲਿਆਂ ਦਾ ਕੋਈ ਹਾਲ ਨਹੀਂ ਸੀਗਾ, ਬੱਸਾਂ ਉਹਦੇ ਵਿੱਚ ਵੱਜਦੀਆਂ ਸੀ।
ਸੁਤੰਤਰ ਜੋਸ਼ੀ ਜੋ ਕਰ ਰਿਹਾ ਬਹੁਤ। ਹੁਣ ਮਾਰਕੀਟ ਦੇਖੋ ਕਿੰਨੀ ਸੌਖੀ ਹੈ, ਉਧਰ ਦੇਖੋ ਟ੍ਰੈਫਿਕ ਵਧੀਆ ਆ ਰਿਹਾ, ਇਧਰੋਂ ਵੀ ਜਾ ਰਿਹਾ, ਪਾਣੀ ਸੁੱਕ ਰਿਹਾ, ਠੀਕ ਹੈ।
ਹੁਣ ਕਿਵੇਂ ਆਰਾਮ ਮਿਲਿਆ ਇਹਨਾਂ ਨੂੰ? ਹੁਣ ਇਹਨਾਂ ਨੂੰ ਰਾਹਤ ਮਿਲੀ ਹੈ। ਇਸੇ ਤਰ੍ਹਾਂ ਦੇਖੋ, ਆਪਾਂ ਮੈਂ ਕਹਿੰਦਾ ਵੀ ਮੈਂ ਵੀ ਪੱਕਾ ਹੱਲ ਹੀ ਕਰ ਦਿੰਦਾ।
ਤਾਂ ਇਹਨਾਂ
ਪੱਕਾ ਹੱਲ ਤਾਂ ਇਹ ਪੱਕਾ ਲੁੱਕ ਪਾ ਕੇ, ਪ੍ਰੋਪਰ ਟੈਂਡਰ ਲਾ ਕੇ, ਸਾਰਾ ਉਹਨਾਂ ਨੂੰ ਫੋਨ ਕਰਕੇ ਫੇਰ ਹੋਊਗਾ।
ਜੋਸ਼ੀ ਸਾਹਿਬ, ਜਦੋਂ ਪਹਿਲਾਂ ਬਾਰਿਸ਼ਾਂ ਹੋਈਆਂ ਸੀ, ਉਦੋਂ ਇੱਕ ਹਫ਼ਤਾ ਵਾਸਤੇ ਬਾਰਿਸ਼ਾਂ ਰੁਕੀਆਂ ਸੀ, ਉਦੋਂ ਵੀ ਇਹ ਖੱਡੇ ਭਰੇ ਜਾ ਸਕਦੇ ਸੀ।
ਜਦੋਂ ਮੈਂ ਤੁਹਾਨੂੰ ਦੱਸਿਆ, ਜਦੋਂ ਬਾਰਿਸ਼ਾਂ ਪਈਆਂ, ਪਹਿਲਾਂ ਤਾਂ ਅਸੀਂ ਡ- ਆਪਣਾ ਡਰੇਨ ਸਾਫ਼ ਕਰਾਈ ਜਿੱਥੋਂ ਪਾਣੀ ਚੱਲਦਾ ਸੀ। ਹੁਣ ਤੁਸੀਂ ਜਾ ਕੇ ਵੇਖੋ, ਗਿਆਰਾਂ ਵੱਜ ਕੇ ਛੱਤੀ ਮਿੰਟ ਤੇ ਮੋਟਰ ਫੜਾਈ ਆ, ਸਵਾ ਘੰਟੇ 'ਚ ਕੀ ਹੋ ਗਿਆ? ਮੈਂ ਕਹਿੰਦਾ ਚੱਲ ਚੰਡੀਗੜ੍ਹ ਜਾਣਾ ਸੀ, ਕੋਈ ਉੱਥੇ ਵੇਖਣ ਵਾਲਾ ਹੈਗਾ ਅਫਸਰ ਆ, ਸਾਡੇ ਕੋਈ ਮੁਲਾਜ਼ਮ ਆ, ਡਿਊਟੀ ਦਿੰਦੇ, ਅਸੀਂ ਭੱਜੇ ਫਿਰਦੇ ਆ, ਉਹ ਵੀ ਆਪਦੀ ਥੋੜ੍ਹੀ ਜਿਹੀ ਸਮਝਣ ਡਿਊਟੀ ਵੀ ਅਸੀਂ ਕੰਮ ਕਰਨਾ।
ਜਿਹੜੇ ਬਾਕੀ ਦੇ ਜਿਵੇਂ ਐਮਸੀ ਆ, ਉਹ ਆਪਦੀ ਜ਼ਿੰਮੇਵਾਰੀ ਕਿਉਂ ਨਹੀਂ ਸਮਝਦੇ?
ਉਹ ਤਾਂ ਜੀ ਕੱਲ ਮੈਨੂੰ ਚੰਡੀਗੜ੍ਹ ਲਾਉਣ ਜਾਵੜੇ ਸੀਗੇ, ਦਸ ਗਿਆਰਾਂ ਐਮਸੀ ਗਏ ਸੀਗੇ। ਕਹਿੰਦੇ ਜੀ ਸੀਨੀਅਰ ਵਾਈਸ ਪ੍ਰਧਾਨ ਦੇ ਤੇ ਮਤਾ ਪਾਇਆ ਕੋਰਟ 'ਚ, ਇਹਨੂੰ ਲਾਹਿਆ ਜਾਵੇ। ਤੇ ਇੱਕ ਐਮਸੀ ਉਹ ਤੁਸੀਂ ਸਮਝ ਜਾਓਗੇ ਬਾਂਦਰ ਜਾ, ਉਹ ਕਹਿੰਦਾ ਜੀ ਮੇਰੇ ਤੇ ਇਲਜ਼ਾਮ ਕੀ ਲਾ ਗਿਆ, ਇਹ ਹਾਈ ਕੋਰਟ ਚੋਂ ਲਾਇਆ ਅਖੇ ਸੁਤੰਤਰ ਨੇ ਪੰਜ ਸੌ ਰੁਪਏ ਲੈ ਕੇ ਜਾਲੀ ਸਾਈਨ ਕੀਤੇ ਆ, ਵੀ ਇਹਨੂੰ ਲਾਹਿਆ ਜਾਵੇ ਪੰਜ ਸੌ ਰੁਪਏ ਲੈ ਕੇ। ਫੇਰ ਵੇਖੋ, ਆਪਦੀ ਬੇਇੱਜ਼ਤੀ ਚੰਡੀਗੜ੍ਹ ਤੱਕ ਕਰਾਇਆ ਏ। ਮੇਰੇ ਉੱਤੇ ਅਖੇ ਕੰਪਲੇਂਟ, ਮੈਨੂੰ ਬੁਲਾ ਲਿਆ ਜੀ ਐਸਪੀ ਕੋਲੇ, ਅਹ ਆਪਣੇ ਤਿੰਨ ਚਾਰ ਐਮਸੀ ਜਾ ਵੜੇ, ਉਹ ਆਪਣਾ ਜਨੌਰ ਬੁਲਟ ਵਾਲਾ ਵੀ ਜਾ ਵੜਿਆ ਉੱਥੇ। ਉਹ ਕਹਿੰਦੇ ਦਰਖਾਸਤ ਦਿੱਤੀ ਐਸਪੀ ਸਾਹਿਬ ਨੂੰ, ਕੀ ਪੜ੍ਹਿਆ ਜੀ? ਉਹ ਜਦੋਂ ਐਨਕਾਂ ਜਿਹੀਆਂ ਲਾ ਕੇ ਉਹ ਵੇਹਦੇ ਹੁੰਦੇ ਆ ਬੰਦਿਆਂ ਤੇ ਵੀ ਕੀ ਲਿਖਿਆ, ਤੇ ਮੈਨੂੰ ਆਏ ਕਹਿੰਦਾ ਜੀ। ਉਹ ਜਦੋਂ ਉਹਨਾਂ ਨੇ ਉਹ ਟੇਬਲ ਲਾਈਟ 'ਚ ਨਹੀਂ ਹੁੰਦੀ ਜੋ ਛੱਡੀ, ਉੱਥੋਂ ਮੈਂ ਨਾਲ ਹੀ ਇੱਧਰ ਬੈਠਾ ਸੀ, ਉੱਥੋਂ ਘੂੰ ਘਾਂ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਜਦੋਂ ਮੈਂ ਵੇਖਿਆ, ਉਹਨੇ ਆਪਦੀ ਫੌਜੀਆਂ ਵਾਂਗੂ ਆਪਦੀ ਉਹ ਆ ਗਿਆ ਪੋਜੀਸ਼ਨ 'ਚ, ਉਹਨੇ ਮਾਰੀ ਛਾਲ ਦੂਜੀ ਕੁਰਸੀ ਤੇ, ਲੈਂਦੇ ਹੱਥ ਐਨਕਾਂ ਲਾਈਆਂ। ਉਹ ਜਿਹੜੀਆਂ ਐਨਕਾਂ ਜਿਹੀਆਂ ਤੇ ਵੇਖਦੇ ਹੁੰਦੇ ਅਫਸਰ ਸਾਹਿਬ, ਉਹਨੇ ਐ ਵੇਖਿਆ ਵੀ ਬੰਦਾ ਤੋਂ ਇਹਦਾ ਸਿੱਧਾ ਹੀ ਕੀ ਉਹੋ ਜਿਹਾ ਹੀ ਬਣਦਾ ਜਾਂਦਾ। ਉਹਨਾਂ ਨੇ ਵੇਖਿਆ, ਮੈਨੂੰ ਕਹਿੰਦੇ ਜਾਓ ਜੀ ਬਈ ਇਹਨਾਂ ਦਾ ਇਹ ਬੰਦਾ ਹੀ ਆਇਆ ਤਾਂ ਤੁਸੀਂ ਗਲਤ ਨਹੀਂ ਗਾ ਕੁਛ। ਫਿਰ ਮੈਂ ਕਿ ਮੈਂ ਕਿਹਾ ਜੀ ਵੇਖੋ, ਸ਼ਹਿਰ 'ਚ ਨਾ ਬੁਲਟ ਇੱਕ ਆ, ਨਾ ਐਨਕਾਂ ਇੱਕ ਆ, ਇਹ ਕੋਈ ਆਪਦੇ ਆਪ ਨੂੰ ਸਮਝੀ ਜਾਵੇ, ਸਮਝੀ ਜਾਵੇ।
ਜੋਸ਼ੀ ਸਾਹਿਬ, ਬਹੁਤ ਕਾਬਲੇ ਤਾਰੀਫ ਹੈ ਤੁਹਾਡੇ ਕੰਮ, ਤੁਸੀਂ ਕਾਰਜ ਬਹੁਤ ਵਧੀਆ ਕੀਤੇ ਹੈ, ਨਗਰ ਕੌਂਸਲ ਆਪਣੀ ਜ਼ਿੰਮੇਵਾਰੀ ਸਮਝੀ ਹੈ। ਪਰ ਲੇਕਿਨ ਲੋਕਾਂ ਦਾ ਕਹਿਣਾ ਹੈ ਜਦੋਂ ਬਾਰਿਸ਼ ਦਾ ਪਾਣੀ ਇਕੱਠਾ ਹੁੰਦਾ ਹੈ, ਉਦੋਂ ਹੀ ਇਹ ਆਪਣੇ ਪੀਲੇ ਪੰਜੇ ਨੂੰ ਲੈ ਕੇ ਛੱਪੜਾਂ ਵੱਲ ਨੂੰ ਭੱਜਦੇ ਆ। ਪਹਿਲਾਂ ਜਦੋਂ ਰਾਹਤ ਮਿਲਦੀ, ਉਦੋਂ ਕਿਉਂ ਨਹੀਂ ਇਹ ਇੰਤਜ਼ਾਮ ਕੀਤੇ ਜਾਂਦੇ?
ਮੈਂ ਤੁਹਾਨੂੰ ਇਹੀ ਕਹੀ ਜਾਂਦਾ, ਇਹੀ ਤਾਂ ਸਾਡੀ ਨਾਕਾਮੀ ਆ। ਜੇ ਇਹੀ ਮੀਂਹ ਤੋਂ ਪਹਿਲਾਂ ਅਸੀਂ ਪਿੱਟਦੇ ਸੀਗੇ, ਅਸੀਂ ਜਿੰਦਾ ਕਿਉਂ ਲਾਇਆ ਸੀਗਾ?
ਅਸੀਂ ਕਹਿੰਦੇ ਆ ਜਿਵੇਂ ਹੁਣ ਆਪਣੇ ਹੜ੍ਹ ਆਏ ਆ, ਉਦੋਂ ਪਹਿਲਾਂ ਉਹ ਡਿਊਟੀ ਡੀਸੀ ਸਾਹਿਬ ਸਾਰੇ ਲੈਂਦੇ ਨਹੀਂ ਜਾਇਜ਼ਾ ਬਈ ਜਿਹੜੇ ਆਪਣੇ ਇਲਾਕੇ ਆ, ਸਰਹੱਦੀ ਇਲਾਕੇ, ਉਹਨਾਂ ਦਾ ਵੀ ਜਿੱਥੇ ਆਏ ਵਾਰੀ ਉਹਦਾ ਉੱਥੇ ਇੰਤਜ਼ਾਮ ਕੀਤਾ ਜਾਵੇ। ਸਾਡੇ ਜਦੋਂ ਮੀਟਿੰਗ ਹੀ ਨਹੀਂ ਹੁੰਦੀ ਸੀ, ਫਿਰ ਹਰਕਤ ਚ ਆਏ, ਫਿਰ ਡਰੇਨ ਵੀ ਉਹੀ ਡਰੇਨ ਆ ਟੁੱਟੀ ਪਈ, ਕਿੰਨਾ ਖਰਚਾ ਕੀਤਾ ਸੋਲਾਂ ਲੀਟਰ ਤੇਲ ਨਾਲ, ਉਹੀ ਪਾਣੀ ਮੋਟਰਾਂ ਚੱਕ ਜਾਂਦੀਆਂ, ਕੀ ਹੋਇਆ?
ਇੱਕ ਜੋਸ਼ੀ ਸਾਹਿਬ, ਜਿਹੜੇ ਅੱਜ ਖੱਡੇ ਭਰੇ ਜਾ ਰਹੇ, ਇਹਦਾ ਕਾਰਨ ਕੀ ਹੈ? ਅੱਜ ਕਿਉਂ ਭਰੇ ਜਾ ਰਹੇ? ਕੱਲ੍ਹ ਵੀ ਭਰੇ ਜਾ ਸਕਦੇ, ਪਰਸੋਂ ਵੀ ਭਰੇ ਜਾ ਸਕਦੇ।
ਨਹੀਂ, ਮੈਂ ਤਾਂ ਦੇਖੋ ਕੱਲ ਤੁਹਾਨੂੰ ਦੱਸਦਾ, ਕੱਲ ਕੀ ਹਾਲ ਹੋ ਜੂਗਾ ਉਹਦਾ?
ਇਹ ਜਿਹੜਾ ਸਮਾਜ ਸੇਵੀਆਂ ਵੱਲੋਂ ਤੇ ਲੋਕਾਂ ਵੱਲੋਂ ਧਰਨਾ ਲਗਾਇਆ ਸੀ, ਉਹਦੇ ਕਰਕੇ ਅੱਜ ਖੱਡੇ ਭਰੇ ਜਾ ਰਹੇ।
ਕੋਈ ਮੋਟਰਸਾਈਕਲ, ਕੋਈ ਬੱਚੇ ਆ, ਮੈਨੂੰ ਕੋਈ ਸਮਾਜ ਸੇਵੀਆਂ ਦਾ ਕੋਈ ਐ ਉਹ ਧਰਨਾ ਲਾਉਣ ਲੱਗਿਆ।
ਪਾਣੀ ਨਾਲ ਭਰਿਆ ਹੋਇਆ ਸੀ। ਜੇ ਸੁਤੰਤਰ ਜੋਸ਼ੀ ਇੱਥੇ ਆ ਕੇ ਨਾ ਇਹ ਲਾਉਂਦੇ, ਠੀਕ ਹੈ, ਇਹ ਪਾਣੀ ਨਹੀਂ ਨਿਕਲਣਾ ਸੀ।
ਸਮਾਜ ਸੇਵੀਆਂ ਨੂੰ ਵੀ ਮੈਂ ਕਹਿੰਦਾ, ਕੱਲ ਇੱਥੇ ਖੱਡੇ ਕਿਉਂ ਨਹੀਂ ਭਰਾ ਲਏ? ਇੱਕ ਟਰਾਲੀ ਮੈਂ ਉੱਥੇ ਲਾ ਲਾ ਕੇ ਆਇਆ ਸੀ, ਉਵੇਂ ਹੀ ਪਈ ਆ।
ਕੱਲ ਇਹਨਾਂ ਨੂੰ ਕੰਪਲੇਂਟ ਮਿਲੀ ਹੈ, ਚਲੋ ਆਏ ਤਾਂ ਹੈ।
ਉੱਥੋਂ ਚੱਕ ਕੇ ਪਵਾ ਆਂਦੇ ਜੇ ਕੋਈ ਬੰਦੇ ਆ।
ਮਾਰਕੀਟ ਨੇ ਕਿਹਾ ਸੀ ਵੀ ਆ ਇੱਥੇ ਪਾਣੀ ਆ, ਕੋਈ ਪੁਲਿਸ ਵਾਲਾ ਇੱਥੇ ਆਪਦਾ ਪਰਚੀਆਂ ਕੱਟਦਾ, ਇਹ ਗੱਲਾਂ ਸੁਣੀਆਂ ਇਹਨਾਂ ਨੇ, ਇਹ
ਕੱਲੇ ਸਮਾਜ ਸੇਵੀ ਧਰਨਾ ਲਾਉਣ ਐਸਡੀਐਮ ਨੂੰ ਮੈਕ ਤੇ ਹਾਰ ਪਾਉਣ ਜੋਗੇ ਨਹੀਂਗੇ, ਉਹਨਾਂ ਨੂੰ ਵੀ
ਹਾਂਜੀ ਹਾਂਜੀ
ਫੌਰਨ ਅੱਜ ਆਏ ਆ।
ਗਾਣ ਆ। ਕੋਈ ਆਇਆਗਾ?
ਇੱਧਰ ਵੀ ਪਾਣੀ ਭਰਿਆ, ਇੱਧਰ ਵੀ ਪਾਣੀ ਭਰਿਆ, ਠੀਕ ਆ, ਅੱਗੇ ਵੀ ਹੈ, ਪਿੱਛੇ ਵੀ, ਹਰ ਥਾਂ ਪਾਣੀ ਹੈ।
ਹੁਣ ਵੀ ਮੈਂ ਖੜਾ, ਕੋਈ ਆਇਆ ਟਰੱਕ ਲੈ ਕੇ, ਟਰੈਕਟਰ ਲੈ ਕੇ ਕੋਈ ਆਇਆ?
ਤਾਂ ਇਹ ਆਪਦੀ ਡਿਊਟੀ ਸਮਝ ਆਏ।
ਉਹ ਤਾਂ ਸਾਰੇ ਵੇਖ ਰਹੇ, ਸਾਰਿਆਂ ਨੂੰ ਪਤਾ ਵੀ ਤੁਸੀਂ ਇਕੱਲੇ ਹੀ ਹੈ ਜਿਹੜੇ, ਇੱਕ ਸਿਮਰਨ ਹੋ ਗਿਆ, ਇੱਕ ਤੁਸੀਂ ਹੋ ਗਿਆ।
ਹੋਰ ਵੀ ਐਮਸੀ ਆ, ਉਨੱਤੀ ਵਾਰਡਾਂ ਦੇ ਸਾਰੇ ਐਮਸੀ ਆਉਣ ਇੱਕ ਥਾਂ, ਜਿੱਥੇ ਵੀ ਪ੍ਰੋਬਲਮ ਆਉਂਦੀ ਹੈ ਸਾਰੇ ਇਕੱਠੇ ਹੋ ਕੇ ਜਾਣ।
ਅਸੀਂ ਤਾਂ ਪੱਤਰਕਾਰ ਹਾਂ, ਦੋਨਾਂ ਨੂੰ ਵੇਖਦੇ ਹਾਂ, ਜਿਹੜਾ ਤੁਸੀਂ ਕੰਮ ਕਰ ਰਹੇ ਹੋ ਸਹੀ ਕਰ ਰਹੇ ਹੋ, ਕਾਬਲੇ
ਕੱਲਾ ਸੁਤੰਤਰ ਜੋਸ਼ੀ ਹੈ, ਕੱਲਾ ਐਮਸੀ ਸਿਮਰਨ ਨਹੀਂ ਹੈ, ਹੋਰ ਪ੍ਰਸ਼ਾਸਨ ਸਾਰਾ ਜੋ
ਚਲੋ
ਤਾਰੀਫ ਹੀ ਹੈ।
ਕਮੇਟੀ ਸਾਰੇ ਇਹਨਾਂ ਨੂੰ ਸਪੋਰਟ ਕਰਨ, ਤਾਂ ਪ੍ਰੋਪਰ ਜਿਹੜੀ ਆਪਣੇ ਕੋਟਕਪੂਰੇ ਦੀ ਦੁਰਦਸ਼ਾ ਹੋਈ ਵੀ ਨਾ, ਉਹਨੂੰ ਆਪਾਂ ਥੋੜਾ ਸੁਧਾਰਨ ਦੇ ਝੋਤਾ ਨਾ ਕਰੀਏ, ਉਹਨਾਂ ਦੀ ਲੱਤਾਂ ਨਾ ਖਿੱਚੀਏ।
ਮੈਂ ਆਪਦੇ ਆਪ ਨੂੰ ਐ ਨਹੀਂ ਕਹਿੰਦਾ ਇਹ ਦੂਜਾ, ਮੈਂ ਇੱਕ ਮਿੰਟ, ਮੈਂ ਕਮੇਟੀ 'ਚ ਆ, ਮੇਰੇ ਕੋਲ ਟਾਈਮ ਆ, ਮੈਂ ਵਿਹਲਾ। ਮੈਂ ਆਪਦੇ ਆਪ ਨੂੰ ਇਹੀ ਸਮਰਪਿਤ ਕੰਮ ਕਰਕੇ ਜਾ ਵੜਦਾ, ਮੈਨੂੰ ਨਾ ਕਿਸੇ ਦੇ ਇੱਧਰ ਵੇਖਦਾ, ਮੈਂ ਦੂਜੇ ਪਾਸੇ ਵੇਖਦਾ, ਮੈਂ ਤਾਂ ਆਪਦੇ ਕੰਮ 'ਚ ਮਸਤ ਆ।
ਇਹ ਕੰਮ ਇਹ ਜਿਹੜੀ ਹੜ੍ਹ ਹੜ੍ਹ ਆਏ ਹੋਏ ਨਾ, ਦੇਖੋ ਆਪਣੇ ਵੀ ਹੜ੍ਹ ਵਰਗੇ ਹਾਂ ਚਾਹੀਦਾ ਤੇ ਸਾਰਿਆਂ ਦੀ ਨਾ ਰਲ ਮਿਲ ਕੇ ਹੈਲਪ ਕਰਨੀ ਚਾਹੀਦੀ ਹੈ।
ਆਹ ਮੁੰਡਾ ਸੁਪਰਵਾਈਜ਼ਰ ਲਾਇਆ ਨਵਾਂ, ਇਹਦੇ ਕੋਲੇ ਵੀਹ ਕੰਪਨੀ ਕਹਿ ਦੋ ਤੁਹਾਨੂੰ ਤਾਂ ਠੀਕ ਆ।
ਸੁਤੰਤਰ ਜੋਸ਼ੀ ਜੋ ਕਰ ਰਿਹਾ ਉਹ ਤਾਂ ਹੁਣ ਮਾਰਕੀਟ ਦੇਖੋ ਕਿੰਨੀ ਸੌਖੀ ਹੈ, ਉਧਰ ਦੇਖੋ ਟ੍ਰੈਫਿਕ ਵਧੀਆ ਆ ਰਿਹਾ, ਇਧਰੋਂ ਵੀ ਜਾ ਰਿਹਾ, ਪਾਣੀ ਸੁੱਕ ਰਿਹਾ, ਠੀਕ ਹੈ।
ਤੁਸੀਂ ਇੱਥੇ ਆ ਕੇ ਮੇਨ ਮੇਨ ਵੇਹਨੇ ਆ, ਜਿਹੜੇ ਘਰਾਂ 'ਚ ਲੋਕੀ ਕਈ ਰੋਟੀ ਨਹੀਂ ਖਾ ਸਕਦੇ, ਫਲੱਸ਼ਾਂ ਵਾਪਸ ਮਾਰੀ, ਲੋਕਾਂ ਨੇ ਸਾਰਾ ਫਰਨੀਚਰ ਖਰਾਬ ਹੋ ਗਿਆ ਰਸੋਈ 'ਚ।
ਤਾਂ ਇਹਨਾਂ।
ਇਹ ਮੁੰਡਾ ਫੌਰੀ ਦੱਸੇ ਕੋਈ।
ਤੁਸੀਂ ਅੱਜ ਦੇਖ ਰਹੇ ਹੋ ਨਾ, ਇਹਦੀ ਪਿਛਲੀ ਕਹਾਣੀ ਵੀ ਤੁਹਾਨੂੰ ਜਾਣਕਾਰੀ ਲੈਣੀ ਚਾਹੀਦੀ ਹੈ।
ਜੀ ਜੀ
ਚਾਰ ਮਹੀਨੇ ਪਹਿਲਾਂ ਇਸੇ ਗੱਲਾਂ ਨੂੰ ਲੈ ਕੇ ਵੀ ਆਹ ਹਾਲ ਨਾ ਹੋਵੇ ਰੌਲਾ ਪਾਇਆ ਜਾ ਰਿਹਾ ਸੀਗਾ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਸੀ।
ਜੀ ਜੀ ਜੀ
ਇਹਨਾਂ ਨੇ ਜਿੰਦਰਾ ਲਾਇਆ, ਹੋਰ ਸਹਿਯੋਗ ਮਿਲਿਆ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ।
ਜੀ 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 ਜੀ
ਇੱਕ ਪਾਸੇ ਤਾਂ ਅਸੀਂ ਇਹਦੇ ਨਾਲ ਖੜੇ ਪਾਣੀ ਦੇ ਵਿੱਚ ਗੋਡੇ ਗੋਡੇ ਗੰਦੇ ਪਾਣੀ ਦੇ ਵਿੱਚ ਇੱਥੇ ਪਾਣੀ ਕਢਾਉਣ ਵਾਸਤੇ ਟੱਕਰਾਂ ਮਾਰ ਰਹੇ ਸੀਗੇ।
ਜੀ
ਦੂਜੇ ਪਾਸੇ ਸਾਡੀ ਕਮੇਟੀ ਦੀ ਰੱਖੀ ਵੀ ਮੀਟਿੰਗ ਇਸ ਕਰਕੇ ਕੈਂਸਲ ਕਰਤੀ ਜੀ, ਘਰਾਂ ਚੋਂ ਕਮੇਟੀ 'ਚ ਨਹੀਂ ਪਹੁੰਚਿਆ ਜਾ ਸਕਦਾ ਮੈਂਬਰਾਂ ਨੇ।
ਜੀ ਜੀ ਜੀ
ਜੇ ਉਹ ਘਰਾਂ ਤੋਂ ਕਮੇਟੀ ਤੱਕ ਨਹੀਂ ਪਹੁੰਚ ਸਕਦੇ ਤਾਂ ਫਿਰ ਇਹਨਾਂ ਦੀ ਕੀ ਇਹੋ ਜਿਹੀ ਤਖਤੇ 'ਚ ਬਾਂਹ ਆਈ ਹੈ ਵੀ ਇਹ ਇੱਕ ਦੋ ਜਣੇ ਤੇ ਸਾਡੇ ਵਰਗੇ ਨਾਲ ਇੱਥੇ ਪਜਾਮਾ ਚੱਕ ਕੇ ਗਰਮ ਗੰਦੇ ਪਾਣੀ 'ਚ ਧੱਕੇ ਖਾਈ ਜਾਂਦੇ ਸੀਗੇ।
ਜੀ ਜੀ ਜੀ।
ਕੋਈ ਕੋਈ ਐਸਟੀਪੀ ਹੈ ਜਿਹੜਾ, ਉਹਦੀ ਸਿਰਫ ਤੀਹ ਚਾਲੀ ਹਜ਼ਾਰ ਦੀ ਮੇਨਟੇਨੈਂਸ ਪਿੱਛੇ ਸਾਰਾ ਐਸਟੀਪੀ ਦਾ ਸੱਤਿਆਨਾਸ਼ ਹੋਇਆ ਪਿਆ ਸੀ, ਕਿਸੇ ਨੇ ਨਹੀਂ ਚਲਾਇਆ।
ਜਿਹੜਾ ਮੇਨ ਜ਼ਿੰਮੇਵਾਰ ਹੈ ਇਸ ਚੀਜ਼ ਦਾ ਵੀ ਕਿਹਨੂੰ ਸਮਝਦੇ ਆ?
ਦੂਜੀ ਸਾਰਾ ਪ੍ਰਸ਼ਾਸਨ ਹੈ ਜੀ, ਨਗਰ ਕੌਂਸਲ ਤੋਂ ਲੈ ਕੇ ਡਿਸਟ੍ਰਿਕਟ ਹੈੱਡ ਤੱਕ, ਡਿਸਟ੍ਰਿਕਟ ਹੈੱਡ ਤੱਕ।
ਸਾਰੇ ਖਾਲੇ ਦੇ ਉੱਤੇ ਕਬਜ਼ੇ ਹੋਏ ਹੋਏ ਸੀਗੇ, ਬਾਰਾਂ ਸਾਲ ਤੋਂ ਕਬਜ਼ੇ ਤੜਾਏ ਐ।
ਹਾਂਜੀ ਜੀ।
ਜਿਹੜੇ ਕਹਿੰਦੇ ਸੀ ਜੀ ਜੇ ਛੇੜਤਾ ਸੂਆ ਟੁੱਟ ਜੂਗਾ ਜੀ, ਬਾਰਾਂ ਸਾਲ ਤੋਂ ਕਬਜ਼ੇ ਤੜਾਏ ਆ, ਪਾਈਪਾਂ ਵਿੱਚ ਪਾ ਕੇ ਦੋ ਦੋ ਸੌ ਗੱਟਾ ਪਾ ਕੇ ਉਹਨੂੰ ਨੱਪਿਆ ਪਿਆ ਸੀ, ਉਹਦੇ ਚੋਂ ਪਾਣੀ ਨਹੀਂ ਸੀ ਨਿਕਲਦਾ।
ਜੀ ਜੀ।
ਉਹ ਸਾਨੂੰ ਪਤਾ ਕਿਵੇਂ ਕਬਜ਼ਾ ਤੜਾਇਆ ਤੜਾਏ ਆ ਉਹ।
ਜੀ।
ਜੇਸੀਬੀਆਂ ਪੱਲਿਓਂ ਪੈਸੇ ਦੇ ਦੇ ਕੇ ਲਵਾਈਆਂ, ਐਸਟੀਪੀ ਦੇ ਗੇਟ ਵਾਲਾਂ ਦੇ ਖਰਚੇ ਜੇਬ ਚੋਂ ਦੇ ਕੇ ਕਰਾਏ ਆ।
ਜੀ। ਜੀ
ਉਧਰੋਂ ਵਿਹਲੇ ਹੋਏ, ਪਾਣੀ ਨਿਕਲਦਾ ਹੋਇਆ ਤੇ ਬਰਸਾਤ ਇੰਨੀ ਆਈ ਵੀ ਆ ਪਾਣੀ ਹੈ ਜਿਹੜਾ ਇਹ ਸੜਕਾਂ ਦੇ ਉੱਤੇ ਆ ਗਿਆ।
ਜੀ। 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 ਜੀ ਜੀ।
ਮੈਨੂੰ ਲੱਗਦਾ ਤੁਸੀਂ ਇੱਥੋਂ ਦੇ ਦੁਕਾਨਾਂ ਵਾਲਿਆਂ ਤੋਂ ਪੁੱਛੋ, ਪਰਸੋਂ ਰਾਤੀ ਇੱਥੇ ਬਾਈ ਇੰਚੀ ਪਾਣੀ ਸੀਗਾ ਜਿੱਥੇ ਆਪਾਂ ਖੜੇ ਆ।
ਜੀ। ਜੀ।
ਮੈਨੂੰ ਨਹੀਂ ਲੱਗਦਾ ਇਦੋਂ ਪਹਿਲਾਂ ਕਦੇ ਪਾਣੀ ਇੰਨੀ ਛੇਤੀ ਇਸ ਇਲਾਕੇ ਚੋਂ ਨਿਕਲਿਆ ਹੋਵੇ ਜਿੰਨੀ ਛੇਤੀ ਇਹ ਨਿਕਲਿਆ।
ਜੀ।
ਹੁਣੇ ਮੈਂ ਦੇਖ ਕੇ ਆਇਆ ਉੱਥੇ, ਚੱਲੋ ਛੱਪੜ ਦੇ ਨਾਲ, ਜਿੱਥੇ ਇਹ ਸਾਰੇ ਇਲਾਕੇ ਦਾ ਪਾਣੀ ਵੱਡਾ ਬਣਿਆ ਹੋਇਆ ਖਾਲਾ, ਉਹ ਨਿਕਲਦਾ ਛੱਪੜ ਨੂੰ ਜਾਂਦਾ, ਉਹਨੂੰ ਪਰਮਾਨੈਂਟ ਅੱਗੇ ਕੰਧ ਲਾ ਕੇ ਬੰਦ ਕਰਤਾ।
ਜੀ। ਜੀ।
ਕੀ ਇਹਨਾਂ ਦੀ ਸੈਂਟਰੀ ਬ੍ਰਾਂਚ ਨੂੰ ਅੱਜ ਚਾਰ ਮਹੀਨੇ ਹੋ ਗਏ ਲੋਕਾਂ ਨੂੰ ਫਾਹੇ ਟੰਗਿਆ ਪਿਆ ਨੂੰ, ਕੋਈ ਖਾਲਾ ਨਹੀਂ ਦਿਖਦਾ ਹੈਗਾ?
ਜੀ।
ਉੱਥੇ ਹੁਣ ਛੱਪੜ ਦੇ ਉੱਤੇ ਅੱਜ ਮਿੱਟੀ ਪਾਉਣ ਦੀ ਕੀ ਤੁਕ ਬਣਦੀ ਹੈ?
ਜੀ।
ਮੀਂਹ ਬੰਦ ਹੋ ਜਾਣਗੇ, ਮਿੱਟੀ ਪਾ ਲਿਓ, ਉਹ ਮਿੱਟੀ ਦੇ ਬਿੱਲ ਪੈਣੇ ਐ।
ਜੀ।
ਉੱਥੇ ਚੱਲ ਕੇ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਚੱਲੋ। ਉੱਥੇ ਅੱਜ ਆ ਗਾਰੇ ਦੇ ਵਿੱਚ ਮਿੱਟੀ ਪਾਈ ਜਾ ਰਹੀ ਹੈ ਜੀ, ਕੂੜਾ ਢੱਕਣਾ ਹੈ।
ਠੀਕ ਹੈ ਜੀ।
ਉੱਥੇ ਹੁਣੇ ਮੈਂ ਬਣਾ ਕੇ ਲਿਆਇਆ ਮੂਵੀ।
ਕੋਈ ਨਹੀਂ, ਤੁਸੀਂ ਤੁਸੀਂ ਮੂਵੀ ਸੈਂਡ ਕਰ ਦਿਓ।
ਚੱਲੋ। ਠੀਕ ਹੈ, ਉੱਥੇ ਉੱਥੇ ਚੱਲੋ, ਮੈਂ ਤੁਹਾਨੂੰ ਦਿਖਾਉਣਾ।
ਠੀਕ ਹੈ ਜੀ।
ਉਹ ਕੋਈ ਕੰਧ ਖੋਲਣ ਨੂੰ ਤਿਆਰ ਨਹੀਂ।
ਜੀ ਜੀ।
ਸੈਂਟਰੀ ਨਾਲ ਗੱਲ ਕੀਤੀ, ਕਹਿੰਦਾ ਜੀ ਪੁੱਛ ਕੇ, ਹਜੇ ਅਸੀਂ ਬਿਜ਼ੀ ਆ ਕਾਗਜ਼ੀ ਕੰਮ ਕਰਨ 'ਚ, ਬਿੱਲ ਪਾਸ ਕਰਾਉਣ 'ਚ, ਉਹਨੂੰ ਵੇਖ ਕੇ ਕੱਲ ਪਰਸੋਂ ਤੱਕ ਜਦੋਂ ਟਾਈਮ ਲੱਗਿਆ ਖਿਲਾ ਦਾਂਗੇ।
ਜੀ ਜੀ। ਜੀ।
ਵੀ ਪਹਿਲਾਂ ਤਾਂ ਤਿੰਨ ਵਾਰੀ ਨਵਾਂ ਅੱਡਾ ਡੁੱਬ ਚੁੱਕਿਆ, ਰੱਬ ਦੀ ਕਚਹਿਰੀ ਖੜੇ ਹੋਣਾ ਹਰੇਕ ਨੇ।
ਜੀ।
ਜਿਹੜੇ ਰੇਹੜੀਆਂ ਵਾਲੇ ਜਿਹੜੇ ਵਿਚਾਰੇ ਸਵੇਰੇ ਲਿਜਾ ਕੇ ਸ਼ਾਮ ਨੂੰ ਖਾਂਦੇ ਆ, ਦੁਕਾਨਾਂ ਵਾਲੇ ਪੰਜ ਪੰਜ ਦਿਨ ਦੁਕਾਨਾਂ ਬੰਦ ਰਹੀਆਂ ਜਿੰਨੇ ਦਿਨ ਮੀਂਹ ਪੈ ਗਿਆ।
ਜੀ। ਜੀ।
ਕਿਸੇ ਤੇ ਕੋਈ ਤਰਸ ਨਹੀਂ, ਹਰੇਕ ਨੂੰ ਆਪਦੇ ਕਮਿਸ਼ਨ ਦੀ, ਆਪਦੇ ਖਾਣ ਦੀ ਤੇ ਉਹਦੀ ਪਈ ਹੈ।
ਉਹਨਾਂ ਕਈਆਂ ਲੈ ਕੇ ਹੁਣ ਕਰਦਾ ਹੋਣਾ ਨਹੀਂ
ਜੀ।
ਉਹ ਕੱਲ ਇਹਨੂੰ ਇਹਨੂੰ ਕੁਰਸੀ ਤੋਂ ਲਾਹੁਣ ਪਿੱਛੇ ਇਹਨੂੰ ਚੰਡੀਗੜ੍ਹ ਬੁਲਾਇਆ ਵਾ ਸੀਗਾ ਸੁਤੰਤਰ।
ਟ੍ਰੈਫਿਕ ਮਾੜਾ ਮੋਟਾ ਪ੍ਰੋਪਰ ਜਿਹੜੀ ਆਪਣੇ ਕੋਟਕਪੂਰੇ ਦੀ ਦੁਰਦਸ਼ਾ ਹੋਈ ਹੈ ਨਾ, ਉਹਨੂੰ ਆਪਾਂ ਥੋੜਾ ਸੁਧਾਰਨ ਦੇ ਨਾ ਕਰੀਏ, ਉਹਨਾਂ ਦੀ ਲੱਤਾਂ ਨਾ ਖਿੱਚੀਏ।
ਜੀ।
ਇਹ ਕੰਮ, ਇਹ ਜਿਹੜੀ ਹੜ੍ਹ ਹੜ੍ਹ ਆਏ ਹੋਏ ਨਾ, ਦੇਖੋ ਆਪਣੇ ਵੀ ਹੜ੍ਹ ਵਰਗੇ ਹੋਣਾ ਚਾਹੀਦਾ। ਇਹ ਸਾਰਿਆਂ ਦੀ ਨਾ ਮਤਲਬ ਰਲ ਮਿਲ ਕੇ ਹੈਲਪ ਕਰਨੀ ਚਾਹੀਦੀ ਹੈ।
ਜੀ।
ਸੁਤੰਤਰ ਜੋਸ਼ੀ ਜੋ ਕਰ ਰਿਹਾ ਬਹੁਤ। ਹੁਣ ਮਾਰਕੀਟ ਦੇਖੋ ਕਿੰਨੀ ਸੌਖੀ ਹੈ, ਉਧਰ ਦੇਖੋ ਟ੍ਰੈਫਿਕ ਵਧੀਆ ਆ ਰਿਹਾ, ਇਧਰੋਂ ਵੀ ਜਾ ਰਿਹਾ, ਪਾਣੀ ਸੁੱਕ ਰਿਹਾ। ਠੀਕ ਹੈ, ਤਾਂ ਇੰਨਾ।
ਜੀ ਜੀ।